ਕਰ ਮਾੜਾ ਜਿਹਾ
ਬਾਕੀ ਇਹਦੇ ਸਪੀਡ ਹੁੰਦੀ ਹੈਗੀ ਉਰੇ ਘਟਾਉਣ ਘਟਾਉਣ ਦੀ।
ਵਧਾਉਣਾ ਘਟਾਉਣਾ।
ਉੱਚੀ ਬੋਲੀ ਵੀਰੇ ਮਾੜਾ ਜਿਹਾ, ਆਵਾਜ਼ ਘੱਟ ਆਉਂਦੀ ਆ।
ਬਾਕੀ ਸਪੀਡ ਹੁੰਦੀ ਹੈ ਜੀ ਇਹਦੇ ਵਧਾਉਣ ਘਟਾਉਣ ਵਾਲੀ।
ਅੱਛਾ, ਇਹ ਤੋਂ ਤੇਜ਼ ਹੌਲੀ ਹੁੰਦੀ ਹੈ ਇਹ?
ਹਾਂ, ਤੇਜ਼ ਹੌਲੀ ਹੁੰਦੀ ਹੈ ਚਾਲ, ਜਿਵੇਂ ਆਪਾਂ ਮਸ਼ੀਨ ਦੀ ਦੂਸਰੀ ਦੀ ਬੜਾ ਛੋਟਾ ਕਰਦੇ ਸੀ। ਹਾਂ, ਉਹ ਚੀਜ਼ ਆ।
ਹਾਂ, ਓਕੇ। ਕਿੰਨਾ ਕੁ ਰੁੱਗ ਚੱਲ ਲੈਂਦੀ ਹੈ ਕੇਰਾਂ ਚ?
ਰੋਕ ਤਾਂ ਉਹਨੇ ਪਾਲੜੇ ਦੇ ਹਿਸਾਬ ਨਾਲ ਹੀ ਚੱਲਣਾ ਹੀ ਆ।
ਆਹ ਜਿੰਨਾ
ਅੱਛਾ,
ਹਾਂ,
ਕਿ ਚ ਉਹ ਆ।
ਪਰਾਲੀ ਪਰੂਲੀ ਜਿਹੜਾ ਕੋਈ ਮਰਜ਼ੀ ਲਈ ਜਾਓ।
ਪਰਾਲੀ ਪਰੂਲੀ ਕੋ ਜਿਹੜਾ ਮਰਜ਼ੀ ਵੱਢ ਹਾਂ ਜੀ ਹਾਂ।
ਠੀਕ ਹੈ।
ਬਾਕੀ ਬਲੇਡ ਤਾਂ ਦੇਖੋ ਤੁਸੀਂ, ਇਹ ਦੋ ਦੋਨੇ ਟਾਈਪ ਆ।
ਜਦ ਮਤਲਬ ਬਾਈ ਇੱਕ ਗੱਲ ਹੋਰ ਆ, ਜਿਵੇਂ ਆਪ ਆਪਾਂ ਦੂਈ ਮਸ਼ੀਨ ਦੇ ਬਲੇਡ ਤਿੱਖੇ ਕਰਾ ਲੈਂਦੇ ਆ ਬਾਅਦ ਚ, ਇਹਦਾ ਕੀ ਪ੍ਰੋਸੈਸ ਆ?
ਹਾਂਜੀ ਹਾਂਜੀ, ਇਹਦਾ ਵੀ ਬਲੇਡ ਤਿੱਖਾ ਹੋਊਗਾ। ਪਹਿਲਾਂ ਤਾਂ ਇਹਦਾ ਦੂਸਰੀ ਗੱਲ ਛੇਤੀ ਖੁੰਡਾ ਨਹੀਂ ਹੁੰਦਾ। ਬਲੇਡ ਦੇਖੋ ਕਿੰਨਾ ਮੋਟਾ ਵਾ, ਜੇ ਖੁੰਡਾ ਹੋ ਵੀ ਜਾਊ ਤਾਂ ਇਹਦਾ ਪਾਸਾ ਘੁੰਮ ਕੇ ਲੱਗ ਜਾਂਦਾ।
ਹਾਂ ਹਾਂ। ਅੱਛਾ, ਦੋ ਵਾਰ ਵਰਤਿਆ ਜਾਂਦਾ ਇਹ।
ਦੋਨੇ ਸਾਈਡ ਤਿੱਖੇ ਨੇ। ਹਾਂ, ਦੋ ਵਾਰ ਵਰਤਿਆ ਜਾਂਦਾ। ਉਦੋਂ ਬਾਅਦ ਉਦੋਂ ਬਾਅਦ
ਓਕੇ, ਉਸ ਤੋਂ ਬਾਅਦ
ਉਹ ਤੋਂ ਬਾਅਦ ਨਵਾਂ ਲੱਗੂ।
ਖੋਲ ਕੇ ਤਿੱਖਾ, ਨਵਾਂ ਨਹੀਂ ਲੱਗਣ ਦੀ ਲੋੜ, ਪਹਿਲਾਂ ਤਿੱਖਾ ਹੋਊਗਾ।
ਅੱਛਾ,
ਆਹ ਦੇਖੋ ਬਾਹਰ ਨੂੰ ਕਿੰਨਾ ਕਿੰਨਾ,
ਆਮ ਜਿਵੇਂ ਦੂਏ ਹੁੰਦੇ ਨੇ।
ਹਾਂ ਹਾਂ ਹਾਂ।
ਹਾਂ, ਧਾਰ ਲੱਗੂਗੀ ਇਹਦੀ, ਐਡੀ ਛੇਤੀ ਨਹੀਂ ਇਹ ਖੁੰਡਾ ਹੁੰਦਾ ਹੈਗਾ।
ਹਾਂ,
ਯਾਨੀ ਕਿ ਕਈ ਸਾਲ ਦਾ ਪ੍ਰੋਸੈਸ ਆ, ਕਈ ਸਾਲ ਚੱਲਣ ਤੋਂ ਬਾਅਦ ਫੇਰ ਇਹ ਘਸੂਗਾ ਬਲੇਡ।
ਓਕੇ। ਉੱਚੀ ਇੰਨੀ ਕੁ ਰਹਿੰਦੀ ਆ ਬਾਈ ਹੁਣ?
ਉੱਚੀ ਇੰਨੀ ਹੁੰਦੀ ਆ ਵੀਰੇ ਹਾਈਟ ਇਹਦੀ ਇੰਨੀ ਆ, ਰੋਗ ਨਹੀਂ ਲਾਉਣਾ ਪੈਂਦਾ।
ਇੱਕਣੇ ਰੁੱਗ ਲਾਉਣਾ ਪੈਂਦਾ ਗੋਡਾ ਜਾ ਕੇ।
ਹਾਂਜੀ, ਸਟੈਂਡਰਡ ਸਾਈਜ਼ ਇਹੀ ਹੈਗਾ।
ਠੀਕ ਹੈ, ਓਕੇ।
ਉੱਚੀ ਕਰਨੀ ਵੀ ਹੋਵੇ ਕਰ ਵੀ
ਉਹਦਾ ਬਾਕੀ ਤੁਹਾਡੇ
ਮੋਟਰ ਕਿੰਨੇ ਪਾਵਰ ਦੀ ਆ?
ਸਕਦੇ ਆਪਾਂ।
ਮੋਟਰ ਤਿੰਨ ਐਚ ਪੀ ਦੀ ਆ ਜੀ, ਤਿੰਨ ਦੀ ਆ, ਸਿੰਗਲ
ਤਿੰਨ ਦੀ ਆ?
ਸਿੰਗਲ ਫੇਸ ਆ
ਫੇਸ
ਸਿੰਗਲ ਫੇਸ
ਉਹਦਾ। ਬਾਕੀ ਵੀਰੇ ਤੁਹਾਡੇ ਦੇ ਜਿਵੇਂ ਉੱਚੀ ਵੀ ਕਰਨੀ ਆ ਇਹਨੂੰ, ਥੱਲੇ ਐਂਗਲ
ਆਪਣੇ ਘਰ ਵਾਸਤੇ ਚਲਾਉਣ ਵਾਸਤੇ।
ਆ।
ਲਵਾ ਕੇ ਉੱਚੀ ਕਰ ਸਕਦੇ ਹੋ।
ਥੱਲੇ ਬਾਈ ਥੜਾ ਜਿਹਾ ਬਣ ਜੂ ਥੱਲੇ।
ਹਾਂ ਹਾਂ, ਉਹ ਤਾਂ ਬੰਦਾ ਆਪਣੇ ਹਿਸਾਬ ਨਾਲ ਜਿਵੇਂ ਮਰਜ਼ੀ ਥੱਲੇ ਬਣਾ ਕੇ ਕਰਵਾ ਕਰ ਲੈ।
ਹਾਂਜੀ, ਥੜਾ ਬਣਾ ਲਓ ਚਾਹੇ ਥੱਲੇ ਐਂਗਲ ਐਂਗਲ ਹਾਂ।
ਹੂੰ, ਨਾਲੇ ਉਹਦੇ ਨਾਲ ਵਾਈਬ੍ਰੇਸ਼ਨ ਜੀ ਨਹੀਂ ਨਾ ਕਰੂਗੀ, ਜਿਵੇਂ ਆਪ ਆਪਾਂ ਇੰਜਣ ਬੰਨਦੇ ਆ ਰੱਖਦੇ ਆ।
ਹਾਂਜੀ, ਨਹੀਂ ਨਹੀਂ, ਇਹਨੂੰ ਕੋਈ ਚੱਕਰ ਨਹੀਂ, ਤੇ ਗਰਾਰੀ ਗੇਅਰ ਆ ਜੀ, ਇਹ ਗੇਅਰ ਸਿਸਟਮ ਆ, ਉੱਕਣ ਥੋੜੀ ਆ।
ਉਹਨੂੰ ਕਿੰਨੀ ਦੀ ਹੈ ਵੀਰੇ ਮੋਟਰ?
ਕਿਹਨੂੰ ਜੀ?
ਉਹ ਜਿਹੜੀ ਬੜੀ ਆ
ਉਹਨੂੰ ਇੰਜਣ ਲੱਗਿਆ ਹੋਇਆ
ਇਹ ਜੀ ਇੰਜਣ ਦੇ ਆ, ਇਹ ਇੰਜਣ ਦੇ ਆ।
ਇੰਜਣ।
ਇੰਜਣ ਇਹ
ਅੱਛਾ, ਪੈਟਰੋਲ ਆ ਬਾਈ?
ਪੈਟਰੋਲ ਵੀਰੇ, ਪੈਟਰੋਲ।
ਅੱਛਾ, ਉਹਦੇ ਪੈਟਰੋਲ ਇੰਜਣ ਆ।
ਪੈਟਰੋਲ ਵੀ ਮਿਲ ਡੀਜ਼ਲ ਵੀ ਮਿਲ ਜੂਗਾ।
ਡੀਜ਼ਲ ਇੰਜਣ ਵੀ ਇਹ ਚ ਬਾਈ?
ਨਹੀਂ ਨਹੀਂ, ਡੀਜ਼ਲ ਨਹੀਂ, ਪੈਟਰੋਲ ਆ ਜੀ।
ਕੱਲਾ ਪੈਟਰੋਲ।
ਇਹ ਚ ਯਾਨੀ ਕਿ ਪੈਟਰੋਲ ਆ, ਉਹ ਕਹਿੰਦੇ ਬਈ ਬਾਈ ਕਹਿੰਦਾ ਮਿਲ ਜੂਗਾ ਡੀਜ਼ਲ ਵੀ।
ਪੈਟਰੋਲ ਹੀ ਲੱਗੂਗਾ, ਡੀਜ਼ਲ ਮਿਲ ਜੂਗਾ ਤਾਂ ਆਪਦੇ ਬੰਦੇ ਰਿਕੁਆਇਰਮੈਂਟ ਤੇ ਆ ਨਾ।
ਓਕੇ ਓਕੇ, ਇਹ ਪੈਟਰੋਲ ਇੰਜਣ ਤੇ ਆ। ਠੀਕ ਹੈ, ਠੀਕ ਹੈ।
ਆਹ ਠੀਕ ਆ ਯਾਰ।
ਮੋਟਰ ਵਾਲਾ ਹੈਗਾ ਉਹ ਵੱਡਾ।
ਹੈ
ਉਹ ਚ ਲੱਗ ਜੂਗੀ ਮੋਟਰ ਲਵਾਉਣੀ ਆ, ਮੋਟਰ ਲੱਗ ਜੂਗੀ, ਉਹ ਤਾਂ ਕੋਈ ਚੱਕਰ ਨਹੀਂ ਤੁਹਾਡੀ ਉਹ
ਆ ਮੋਟਰ ਲੱਗ ਜੂਗੀ ਉਹੀ ਚ।
ਅੱਛਾ, ਚਾਹੇ ਮੋਟਰ ਲੈ ਲਓ ਚਾਹੇ ਇੰਜਣ ਲੈ ਲਓ।
ਆ। ਇੰਜਣ ਲੈ ਲਓ,
ਇਹ ਚ ਨਹੀਂ, ਇਹ ਚ ਕੱਲੀ ਮੋਟਰ ਆਉਂਦੀ ਆ ਛੋਟੇ ਚ?
ਇਹ ਚ ਵੀ ਲੱਗ ਜੂਗਾ ਇੰਜਣ, ਉਹ ਤਾਂ ਤੁਹਾਡੀ ਆਪਣੀ ਉਹ ਆ।
ਇਹ ਚ ਵੀ ਲੱਗ ਜਾਂਦਾ। ਓਕੇ ਓਕੇ,
ਵੈਸੇ ਆਪਾਂ ਦਿਖਾਉਣ ਵਾਸਤੇ ਲਾਈ ਐਵੇਂ ਵੀ ਇਹ ਚ
ਦੂਜੀ
ਠੀਕ ਹੈ, ਠੀਕ।
ਇੰਜਣ ਲੱਗ ਜਾਂਦਾ।
ਜਿਹੜੀ ਆਮ ਮਸ਼ੀਨਾਂ ਨੇ ਉਹਦੇ ਨਾਲ ਇਹ 'ਚ ਕੀ ਵੀ ਮੰਨ ਲਓ ਵੀ
ਫਾਇਦਾ।
ਕੁਆਲਿਟੀ ਵਾਈਜ਼ ਆ ਵੀਰੇ, ਦੇਖੋ ਸਾਰਾ ਪਹਿਲਾਂ ਤਾਂ ਰੰਗ ਦਾ ਹੀ ਦੇਖੋ, ਛੇਤੀ ਇਹਨੂੰ ਜੰਗ ਨਹੀਂ ਲੱਗੂਗੀ, ਸਾਰੇ ਨੂੰ ਪਾਊਡਰ ਕੋਟਿੰਗ ਹੋਈ ਹੋਈ ਆ।
ਹੂੰ,
ਠੀਕ ਆ ਜੀ। ਬਾਕੀ ਦੂਸਰੀ ਗੱਲ, ਬਲੇਡ ਜਿਹੜੇ ਹੁੰਦੇ ਨੇ ਇਹਦੇ, ਇਹ ਟੈਂਪਰ ਲਾ ਕੇ ਹੋਏ ਹੁੰਦੇ ਨੇ, ਜਿਵੇਂ ਆਮ ਛੇਤੀ ਖੁੰਡੇ ਨਹੀਂ ਹੁੰਦੇ।
ਇੱਧਰ ਨੂੰ ਬਾਈ। ਹੂੰ, ਠੀਕ ਹੈ। ਕਿੰਨੀ ਦੂਰ ਤੱਕ ਮਾਰੂ ਇੱਧਰ ਨੂੰ?
ਤੇ ਦੂਰ ਤਾਂ
ਉਹ ਗਾਹਾਂ ਨੂੰ ਜਾਂਦੀ ਹੈ।
ਉਹ ਤਾਂ ਥੱਲੇ ਗਿਰ ਜਾਂਦਾ ਇਹਦਾ ਤੇ।
ਤਰ੍ਹਾਂ ਤੋਂ ਵੀ ਵੱਧ ਹੀ ਮਾਰੂ, ਘੱਟ ਨਹੀਂ ਮਾਰਦੀ।
ਇਹ ਜਿੰਨਾ ਵੀਰੇ ਉੱਚਾ ਨੀਵਾਂ ਕਰ ਲੇਗਾ ਉਨਾ ਹੋ ਜਾਣਾ
ਹਾਂ, ਉਹ ਤਾਂ ਥੱਲੇ ਨੂੰ ਕਰਕੇ ਰੱਖੇ ਨਾ, ਫਿਰ ਥੱਲੇ ਹੀ
ਹਾਂ, ਇਹ
ਓਕੇ, ਠੀਕ ਹੈ,
ਮਾਰੂਗੀ। ਜੇ ਹੁਣ ਤਾਂ ਚੱਕਾਂਗੇ ਫਿਰ ਤਾਂ ਉਹ ਉੱਥੇ ਮਾਰੂ।
ਫੇਰ ਤਾਂ ਜਿੰਨਾ।
ਠੀਕ ਹੈ। ਉਹ ਵਧੀਆ ਚੀਜ਼ ਆ ਯਾਰ ਹਨਾ।
ਇਹਨੂੰ ਪੈਪ ਲਾ ਲਵੇ ਖੋਲੀ ਚ ਸਿੱਧਾ ਹੀ। ਨਹੀਂ
ਦੂਈ ਦਾ ਦੂਈ ਥੱਲੋਂ ਤਾਂ ਹਰਾ ਹੀ ਕੱਢਣਾ ਬਹੁਤ ਔਖਾ ਹੁੰਦਾ ਯਾਰ ਥੱਲੇ ਵੜ ਕੇ।
ਕਾਢ ਦੇ ਬਈ ਯਾਰ।
ਆਹ ਦਿਖਾਇਓ ਬਾਈ ਦਾ। ਹਾਂ, ਸਿੱਧਾ ਖੋਲੀ ਜੇ। ਆਹ ਬਾਈਆਂ ਦਾ ਨੰਬਰ ਆ ਬਾਈ, ਜੇ ਕਿਸੇ ਨੇ ਲੈਣਾ ਹੋਵੇ ਸੰਪਰਕ ਕਰ ਸਕਦੇ ਹੋ।
ਹੈਗਾ ਕਿੱਥੇ ਆ? ਅਹਿਮਦਗੜ੍ਹ ਇਹਦਾ ਨੇੜੇ ਹੀ ਆ ਆਪਣੇ ਯਾਰ, ਅਹਿਮਦਗੜ੍ਹ ਦਾ।
ਕਿੱਥੇ ਆ? ਅਹਿਮਦਗੜ੍ਹ ਮੰਡੀ
ਕਿਹੜਾ ਪਿੰਡ ਆ ਜੀ ਆਪਣਾ?
ਇਹ ਅਮਲੋਹ ਤੋਂ ਆ
ਅਮਲੋਹ ਦੇ ਨਾਲ ਆ ਬਾਈ।
ਮਲੋਹ ਆਪਣੇ ਬੰਦੇ ਆਉਂਦੇ ਨੇ ਤੁਹਾਡੇ ਮਲੋਹ ਤੋਂ, ਡੀਲਰ ਡੂਲਰ ਹੈਗਾ।
ਅੱਛਾ, ਹਾਂ ਬਾਈ, ਆਪਣੀ ਹੈਗੀ ਆ ਉੱਥੇ, ਕਿੱਥੇ, ਕਿਹੜੀ ਜਗ੍ਹਾ?
ਇਹਨੇ ਵੀ ਲੈਣੀ ਆ, ਮੈਂ ਵੀ ਲੈਣੀ ਆ
ਉਹ ਆਏ ਨਹੀਂ ਵੀਰੇ, ਪਤਾ ਕਰਨਾ ਪਊਗਾ ਆਪਾਂ ਨੂੰ, ਕਿਉਂਕਿ ਅਸੀਂ ਤਾਂ ਅੰਦਰ ਉਹ ਕਰਦੇ ਆਂਗੇ, ਕੰਮ ਕਰਦੇ ਆਂਗੇ ਫਿਟਿੰਗ ਫੁਟਿੰਗ ਦਾ।
ਇਹ ਆਨਲਾਈਨ ਮਿਲਦੀ ਹੈ ਯਾਨੀ ਕਿ?
ਕੋਈ ਚੱਕਰ ਨਹੀਂ, ਤੁਹਾਡੇ ਘਰੇ ਪਹੁੰਚਣੀ ਆ, ਘਰੇ ਪਹੁੰਚਦੀ ਕਰ ਦਾਂਗੇ, ਉਹ ਤਾਂ ਕੋਈ ਇਸ਼ੂ ਨਹੀਂ ਹੈਗਾ, ਘਰੇ ਪਹੁੰਚਦੀ ਕਰ ਦਾਂਗੇ।
ਠੀਕ ਹੈ, ਘਰੇ ਹੀ ਪਹੁੰਚ ਹੀ ਕਰ ਦਿੰਦੇ ਹੋ। ਓਕੇ, ਯਾਨੀ ਕਿ ਵਿਜ਼ਿਟ ਕਰਕੇ ਜੇ ਕਰਨਾ ਹੋਵੇ, ਕਿਸੇ ਨੇ ਵਿਜ਼ਿਟ ਕਰਨੀ ਹੋਵੇ, ਕਿਸੇ ਨੇ ਵਿਜ਼ਿਟ ਕਰਕੇ ਦੇਖਣੀ ਹੋਵੇ, ਉਹ ਕਿੱਥੇ ਮਿਲੋਗੇ?
ਉਹ ਤਾਂ ਉੱਥੇ ਆਉਣਾ ਪਊਗਾ ਫਿਰ ਤੁਹਾਨੂੰ ਫੈਕਟਰੀ।
ਫੈਕਟਰੀ ਜਾਣਾ ਪਊਗਾ। ਠੀਕ ਹੈ।
ਅਹਿਮਦਗੜ੍ਹ।